ਸਾਧ ਕਰੇ ਆਨੰਦ। ਜਿੱਥੇ ਕਿ ਗੁਰਮੁਖ ਜਨ, ਸਾਧ ਅਰਥ ਜਿਨ੍ਹਾਂ ਨੇ ਗੁਰੂ ਨਾਲ ਜੁੜ ਕੇ ਆਪਣੇ ਆਪ ਨੂੰ ਸਾਧ ਲਿਆ। ਸਾਧ ਨਾਮ ਨਿਰਮਲਤਾ ਕੇ ਕਰਮ, ਜਿਨ੍ਹਾਂ ਦੇ ਕਰਮ ਪਵਿੱਤਰ ਹੋ ਗਏ, ਭੈਣ ਭਰਾ ਕੋਈ ਹੈ, ਭਾਵ ਕਿ ਗੁਰੂ ਦੇ ਪਿਆਰੇ ਗੁਰਸਿੱਖ, ਬਹੁਵਚਨ ਆ ਗਿਆ ਨਾ। ਸੋ ਗੁਰ ਗੁਰੂ ਦੇ ਪਿਆਰੇ ਗੁਰਸਿੱਖ, ਜਿੱਥੇ ਸਾਧ ਲਫ਼ਜ਼ ਬਹੁਵਚਨ ਹੋਵੇ ਉਹਦਾ ਅਰਥ ਹੁੰਦਾ ਗੁਰੂ ਦੇ ਸਤਸੰਗੀ, ਸਾਰੇ ਗੁਰਸਿੱਖ ਭੈਣ ਭਰਾ। ਜਿੱਥੇ ਇੱਕ ਵਚਨ ਆ ਜਾਵੇ ਸਾਧ ਲਫ਼ਜ਼, ਉਹਦਾ ਅਰਥ ਹੁੰਦਾ ਗੁਰੂ। ਅਰਥ ਮੈਂ ਨਹੀਂ ਕੀਤਾ, ਬਾਣੀ 'ਚ ਹੀ ਹੈ, ਆ ਪੜੋ। ਓੰ ਓੰ ਸਾਧ ਸਤਿਗੁਰ ਨਮਸਕਾਰੰ। ਹੋ ਗਈ ਪਛਾਣ ਆ ਗਈ? ਹਾਂ, ਇਦਾਂ ਭਾਵ ਗੁਰੂ ਉੱਤਮ ਸ਼ਲੋਕ ਪਛਾਣ ਆ ਗਈ, ਪਛਾਣ ਆ ਗਈ ਨਾ?
ਸਾਧ ਕੇ ਵਚਨ।
ਸਾਧ ਉੱਤਮ ਸ਼ਲੋਕ ਸਾਧ ਕੇ ਵਚਨ, ਅਮਲੀਕ ਲਾਲੇ ਰਤਨ। ਕਿਤੇ ਲਿਖ ਦਿੱਤਾ, ਮੇਰਾ ਮਨ ਆਲਸੀਆ ਉਗਲਾਨਾ, ਹਰ ਹਰ ਆਨ ਮਲਾਇਓ ਗੁਰ ਸਾਧੂ। ਕਿਹੜਾ ਸਾਧੂ ਜੀ? ਗੁਰ ਸਾਧੂ। ਇਹ ਸਾਰੀ ਕਥਾ ਬਾਣੀ ਦੀ ਬਾਣੀ ਵਿੱਚ ਹੀ ਲਿਖੀ ਹੁੰਦੀ ਹੈ। ਅਸੀਂ ਕੋਲੋਂ ਕਥਾ ਨਹੀਂ ਕਰਦੇ, ਅਸੀਂ ਤੁਹਾਡੇ ਅੱਗੇ ਬਾਣੀ ਪੇਸ਼ ਕਰਦੇ ਹਾਂ ਬਸ। ਬਾਣੀ ਵਿੱਚੋਂ ਬਾਣੀ ਪੇਸ਼ ਕਰਤੀ ਤੁਹਾਡੇ ਮੂਹਰੇ। ਹਰ ਹਰ ਆਣ ਮਲਾਇਓ ਗੁਰ ਸਾਧੂ। ਵੀ ਸਾਡਾ ਨਹੀਂ ਸੰਬੰਧ ਜਿਹੜੇ ਧੂਣੇ ਲਾਈ ਬੈਠੇ ਆ ਸਾਧੂ ਮਹਾਤਮਾ ਬਣੇ। ਨਾ ਨਾ, ਇਹ ਬਾਣੀ ਨੇ ਮੰਨਿਆ ਤਾਂ ਘਰੋਂ ਬਿਪਤਾ ਦੇ ਮਾਰੇ ਭੱਜੇ ਹੁੰਦੇ ਆ, ਕੋਈ ਸਾਧੂ ਮਹਾਤਮਾ ਨਹੀਂ ਹੁੰਦੇ। ਇਹਨਾਂ ਤੋਂ ਬਚਿਓ, ਇਹਨਾਂ ਦੀ ਗੱਲ ਨਹੀਂ ਬਾਣੀ 'ਚ ਕੀਤੀ। ਇਹਨਾਂ ਬਾਰੇ ਤਾਂ ਸੁਚੇਤ ਕੀਤਾ ਬਾਣੀ ਵਿੱਚ ਵੀ ਪੂਆਂ ਤਾਪ ਗੇਰੀ ਕੇ ਵਸਤਰਾ ਆਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ। ਆ ਜਿਹੜਾ ਧੂਣਾ ਲਾਈ ਬੈਠਾ ਭਾਈ ਸਾਧੂ ਬਣਿਆ, ਇਹ ਤਾਂ ਬਿਪਤਾ ਦਾ ਮਾਰਾ ਭਗੌੜਾ ਘਰੋਂ। ਇਹ ਬਾਣੀ ਦਾ ਫੈਸਲਾ ਹੈ। ਤਾਂ ਕਰਕੇ ਭਾਵ ਇਦਾਂ ਸਮਝ ਲਿਆ ਸੀ ਵੀ ਸਾਧੂ ਸਤਿਗੁਰ ਬਹੁ ਵਚਨ ਸਤਸੰਗੀ ਸਾਰੇ। ਤੇ ਗੁਰੂ ਦੀ ਹਜ਼ੂਰੀ ਵਿੱਚ ਆ ਰਾਮਸਰ ਸਰੋਵਰ ਦੇ ਵਿੱਚ ਗੁਰੂ ਦੇ ਪਿਆਰੇ ਇਕੱਠੇ ਹੋ ਕੇ ਪਰਮੇਸ਼ਰ ਜੀ ਨੂੰ ਸਿਮਰਦੇ ਐ ਤੇ ਆਤਮਿਕ ਆਨੰਦ ਮਾਣਦੇ ਐ। ਸਿਮਰਹਿ ਸਾਧ ਕਰੇ ਆਨੰਦ। ਆਹ ਪੰਕਤੀ ਆ ਗਈ ਵੀ ਸਤਸੰਗ ਵਿੱਚ ਪਰਮੇਸ਼ਰ ਦੀ ਯਾਦ ਦੇ ਨਾਲ ਗੁਰੂ ਦੇ ਪਿਆਰੇ ਗੁਰਸਿੱਖ ਭੈਣ ਭਰਾ ਇਕੱਠੇ ਹੋ ਕੇ ਆਤਮਿਕ ਆਨੰਦ ਮਾਣਦੇ ਐ। ਸਿਮਰਹਿ ਸਾਧ ਕਰੇ ਆਨੰਦ, ਮਨ ਤਨ ਰਵਿਆ ਪਰਮਾਨੰਦ। ਉਹਨਾਂ ਦੇ ਮਨ ਦੇ ਵਿੱਚ, ਤਨ ਦੇ ਵਿੱਚ ਪਰਮ ਆਨੰਦ ਸਰੂਪ ਪਰਮੇਸ਼ਰ ਹੈ ਜੋ ਰਮਿਆ ਹੋਇਆ ਸਾਰੇ। ਭਾਵ ਕਿ ਉਹਨਾਂ ਨੂੰ ਮੌਜੂਦ ਮਹਿਸੂਸ ਹੁੰਦਾ, ਉਹਨਾਂ ਨੂੰ ਅੰਗ ਸੰਗ ਮਹਿਸੂਸ ਹੁੰਦਾ, ਉਹ ਪਰਮੇਸ਼ਰ ਦੀ ਹੋਂਦ ਨੂੰ ਮਹਿਸੂਸ ਕਰਦੇ ਆ, ਸੁਰਤ ਵਿੱਚ ਫੀਲ ਕਰਦੇ ਆ, ਉਹਨਾਂ ਦੀ ਸੁਰਤ ਟੱਚ ਕਰਦੀ ਹੈ ਸਰਬ ਵਿਆਪਕ ਨੂੰ। ਸੋ ਉਹਨਾਂ ਦੇ ਮਨ ਤਨ ਦੇ ਵਿੱਚ ਪਰਮ ਆਨੰਦ ਸਰੂਪ ਜੋ ਪਰਮੇਸ਼ਰ ਰਵ ਰਿਹਾ ਹੁੰਦਾ, ਭਾਵ ਕਿ ਉਹਨਾਂ ਨੂੰ ਅੰਗ ਸੰਗ ਮਹਿਸੂਸ ਹੋ ਰਿਹਾ ਹੁੰਦਾ ਹੈ।
ਇੰਨੀ ਕਿਰਪਾ ਸਤਸੰਗ ਦੇ ਵਿੱਚ। ਤਾਂਹੀਓ ਕਹਿ ਦਿੱਤਾ ਇਹ ਸਤਸੰਗ ਘਰ ਵਿੱਚ ਟਿਕ ਕੇ ਬੈਠਿਆ ਕਰੋ। ਕੱਲ ਪੜਿਆ ਸੀ ਨਾ, ਥਿਰ ਘਰ ਵੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ। ਉਹ ਘਰ ਕਿਹੜਾ? ਇਹ ਰਹਿ ਗਿਆ ਸੀ ਕੱਲ ਦੱਸਣਾ ਮੈਨੂੰ ਲੱਗਦਾ। ਉਹ ਘਰ ਦਾ ਅਰਥ ਬਾਣੀ ਚੋਂ ਹੀ ਜੈ ਘਰ ਕੀਰਤ ਆਖੀਐ, ਸਤਸੰਗ ਘਰ ਜਿੱਥੇ ਪਰਮੇਸ਼ਰ ਦੀ ਕੀਰਤੀ ਹੁੰਦੀ ਹੈ, ਜਸ ਹੁੰਦਾ। ਜੈ ਘਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ, ਤਿਤ ਘਰ ਗਾਵੋ ਸੋਹਿਲਾ ਸਿਵ ਰਹਿਓ ਸਿਰਜਨਹਾਰੋ। ਉਸ ਸਤਸੰਗ ਘਰ ਵਿੱਚ ਬੈਠ ਕੇ ਪਰਮੇਸ਼ਰ ਦੀ ਸਿਫਤ ਸਲਾਹ ਦੇ ਗੀਤ ਗਾਓ। ਤਿਤ ਘਰ ਗਾਵੋ ਸੋਹਿਲਾ ਸਿਵ ਰਹਿਓ ਸਿਰਜਨਹਾਰੋ, ਤੇ ਆਪਣੇ ਰਚਨਹਾਰ ਨੂੰ ਸਿਮਰੋ। ਆਹ ਘਰ ਹੈ ਸਤਸੰਗ ਘਰ, ਇਦੂ ਵੱਡਾ ਘਰ ਹੀ ਕੋਈ ਨਹੀਂ। ਇਸ ਕਰਕੇ ਇੱਦਾਂ ਬਚਨ ਆ ਰਿਹਾ ਸੀ, ਸਿਮਰਹਿ ਸਾਧ ਕਰੇ ਆਨੰਦ। ਸਤਸੰਗ ਰੂਪੀ ਰਾਮ ਸਰੋਵਰ ਦੇ ਵਿੱਚ ਰੱਬ ਦੇ ਪਿਆਰੇ, ਗੁਰੂ ਦੇ ਪਿਆਰੇ, ਗੁਰਮੁਖ ਜਨ ਸਾਰੇ ਭੈਣ ਭਰਾ ਇਕੱਠੇ ਹੋ ਕੇ ਪਰਮੇਸ਼ਰ ਜੀ ਨੂੰ ਸਿਮਰਦੇ ਆ, ਮਾਲਕ ਦੀਆਂ ਵਡਿਆਈਆਂ ਕਰਦੇ ਆ ਬਾਣੀ ਰਾਹੀਂ, ਤੇ ਆਤਮਿਕ ਆਨੰਦ ਮਾਣਦੇ ਆ, ਤੇ ਉਹਨਾਂ ਨੂੰ ਮਨ ਤਨ ਕਰਕੇ ਬਿਲਕੁਲ ਅੰਗ ਸੰਗ ਪਰਮੇਸ਼ਰ ਜੀ ਮਹਿਸੂਸ ਹੁੰਦੇ ਆ, ਰਵੇ ਹੋਏ ਮਹਿਸੂਸ ਹੁੰਦੇ ਆ। ਮਨ ਤਨ ਰਵਿਆ ਪਰਮਾਨੰਦ। ਸਮਾਪਤੀ ਦੀ ਪੰਕਤੀ ਹੈ ਸ਼ਬਦ ਦੀ। ਜਿਸ ਹੇ ਪ੍ਰਾਪਤ ਹਰ ਚਰਨ ਨਿਧਾਨ। ਕਹਿੰਦੇ ਜਿਸ ਨੂੰ ਵੀ ਮਾਲਕ ਪਰਮੇਸ਼ਰ ਦੇ ਚਰਨ ਰੂਪੀ ਖਜ਼ਾਨਾ ਪ੍ਰਾਪਤ ਹੁੰਦਾ ਹੈ। ਜਿਸ ਹੇ ਪ੍ਰਾਪਤ ਹਰ ਚਰਨ ਨਿਧਾਨ। ਪਰਮੇਸ਼ਰ ਦੇ ਚਰਨ ਕਿਹੜੇ ਹੈ? ਪਰਮੇਸ਼ਰ ਦੀ ਹੋਂਦ। ਹੋਂਦ ਜਿਨ੍ਹਾਂ ਨੂੰ ਮਾਲਕ ਮਹਿਸੂਸ ਹੁੰਦਾ, ਅੰਗ ਸੰਗ ਮਹਿਸੂਸ ਹੁੰਦਾ, ਬਹੁਤ ਵੱਡੀ ਗੱਲ ਹੈ। ਚਰਨ ਕਿਉਂ ਕਹਿ ਦਿੱਤਾ? ਉਦਾਹਰਨ ਲੈ ਲਓ ਵੀ ਜਿਵੇਂ ਸਾਰਾ ਜਿਹੜਾ ਆਪਣਾ ਸਰੀਰ ਕਹਿ ਲਓ, ਪਹਿਲਾਂ ਸਾਡਾ ਸਰੀਰ ਹੈ ਜੋ ਇਹ ਪੈਰਾਂ ਦੇ ਸਹਾਰੇ ਖੜਦਾ, ਬਹਿੰਦਾ, ਉੱਠਦਾ, ਤੁਰਦਾ ਫਿਰਦਾ ਹੈ। ਪੈਰਾਂ ਦੇ ਸਹਾਰੇ, ਭਾਵ ਚਰਨ ਸਾਡੇ ਸਰੀਰ ਦਾ ਸਹਾਰਾ ਹੈ। ਇਹ ਉਦਾਹਰਨ ਹੈ ਚਰਨ। ਸੋ ਚਰਨ ਮੀਨ ਸਹਾਰਾ। ਜਿਵੇਂ ਸਰੀਰ ਨੂੰ ਚਰਨਾਂ ਦਾ ਸਹਾਰਾ ਹੈ, ਸਾਰਾ ਜਿਹੜਾ ਪਸਾਰਾ ਹੈ ਇਹਨੂੰ ਕਿਹਦਾ ਸਹਾਰਾ ਹੈ? ਪਰਮੇਸ਼ਰ ਦੀ ਹੋਂਦ ਦਾ, ਵਜੂਦ, ਸਤਾ, ਐਗਜ਼ਿਸਟੈਂਸ। ਇਸ ਕਰਕੇ ਪਰਮੇਸ਼ਰ ਦੀ ਹੋਂਦ ਹੀ ਪਰਮੇਸ਼ਰ ਜੀ ਦੇ ਚਰਨ ਹਨ, ਜਿਸ ਉੱਤੇ ਸਾਰਾ ਪਸਾਰਾ ਟਿਕਿਆ ਹੋਇਆ ਹੈ। ਸਰੀਰ ਚਰਨਾਂ ਤੇ ਟਿਕਦਾ, ਸਾਰਾ ਪਸਾਰਾ ਪਰਮੇਸ਼ਰ ਦੇ ਚਰਨਾਂ ਭਾਵ ਰੱਬ ਦੀ ਹੋਂਦ ਤੇ ਟਿਕਿਆ ਹੋਇਆ ਹੈ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਆਗਾਸ ਪਾਤਾਲ, ਨਾਮ ਕੇ ਧਾਰੇ ਸਗਲ ਆਕਾਰ।
ਆਕਾਰ।
ਹੋ ਗਏ ਚਰਨ, ਚਰਨ ਰੱਬ ਜੀ ਦੇ, ਸਾਰਾ ਯੂਨੀਵਰਸ।
ਉਹ ਜਿਹੜੀ ਜਿਹੜੀ ਹੋਂਦ ਤੇ ਸਹਾਰੇ ਟਿਕਿਆ, ਨਾਮ, ਹੋਂਦ, ਵਜੂਦ, ਸਤਾ, ਉਹ ਰੱਬ ਜੀ ਦੀ ਸਤਾ ਰੱਬ ਜੀ ਦੇ ਚਰਨ ਹੈ। ਸੋ ਇਹਦੇ ਵਿੱਚ ਹੀ ਸਾਰੇ ਖਜ਼ਾਨੇ ਹੈ, ਬਸ ਰੱਬ ਦੇ ਚਰਨਾਂ ਵਿੱਚ ਹੀ ਸਾਰੇ ਖਜ਼ਾਨੇ ਹੈ। ਸਭ ਵਡਿਆਈਆਂ ਹਰ ਨਾਮ ਵਿੱਚ, ਹਰ ਗੁਰਮੁਖ ਧਿਆਈਐ, ਜੇ ਵਸਤ ਮੰਗੀਐ ਸਾਈ ਪਾਈਐ, ਜੇ ਨਾਮ ਚਿਤ ਲਾਈਐ। ਇਸ ਕਰਕੇ ਕਿਹਾ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰ ਗੁਰ ਪੂਰਾ ਰਾਧਿਆ ਦਰਗਾਹ ਸੱਚ ਖਰੇ।
ਖਰੀ।
ਪ੍ਰਮਾਣ ਪੜ੍ਹਦੇ ਜਾਈਏ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ,
ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ।
ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ।
ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਵਾਹਿਗੁਰੂ।
ਸੋ ਇਹ ਹੈ ਜੀ ਜਿਸ ਹੇ ਪ੍ਰਾਪਤ ਹਰ ਚਰਨ ਨਿਧਾਨ, ਨਾਨਕ ਦਾਸ ਤਿਸੇ ਕੁਰਬਾਨ।
ਨਿਧਾਨ ਕੁਰਬਾਨ।
ਦਾਸ ਨਾਨਕ ਉਹਨਾਂ ਤੋਂ ਸਦਕੇ ਜਾਂਦਾ ਹੈ, ਸਦਕੇ। ਹੋਰ ਵੀ ਥਾਂ ਵੀ ਆਉਂਦਾ ਬਾਣੀ ਚ ਨਾ, ਹਉ ਕੁਰਬਾਨੇ ਜਾਉ ਤਿੰਨਾ ਕੈ ਲੈਣ ਜੋ ਤੇਰਾ ਲੈਣ ਜੋ ਤੇਰਾ ਨਾਉ ਤਿੰਨਾ ਕੈ ਹਉ ਸਦ ਕੁਰਬਾਨੇ ਸਦਕੇ ਜਾਈਏ ਮਾਲਕ ਪਰਮੇਸ਼ਰ ਤੋਂ, ਤੇ ਸਦਕੇ ਜਾਈਏ ਜਿਹੜੇ ਮਾਲਕ ਪਰਮੇਸ਼ਰ ਦੇ ਨਾਮ ਨਾਲ ਜੁੜਦੇ ਹੈ।
ਨਾਉ, ਜਾਉ।